ਜੰਗਲਾਤ ਬਚੂਗਾ। ਸੜਕਾਂ ਦੇ ਬੱਚੇ, ਨਹਿਰਾਂ ਸਾਡੇ ਕੋਲ ਰਹਿਣਗੀਆਂ, ਉਹ ਅਦਾਰੇ ਸਾਡੇ ਕੋਲ ਤੇ ਬੇਲਦਾਰ ਨਹਿਰ ਤੇ ਲੱਗਦਾ ਸੀ, ਤੁਸੀਂ ਕਦੇ ਦੇਖ ਲਓ, ਪੁਰਾਣੇ ਜਿਹੜੇ ਬਜ਼ੁਰਗ ਲੱਗੇ ਹੋਏ ਨੇ, ਉਹਦੇ 15 ਬੱਚੇ ਲੱਗ ਰਹੇ ਨੇ। ਇੱਕ ਪਸ਼ੂ ਪਾਲਣ ਦੇ ਵਿੱਚ ਲੱਗਦਾ ਸੀ, ਆਪਣੇ ਪੁੱਤਾਂ ਧੀਆਂ ਨੂੰ ਲਾ ਦਿੰਦਾ ਸੀ। ਇਸ ਕਰਕੇ ਮੇਰੀ ਬੇਨਤੀ ਆ, ਆਓ ਡਟੀਏ ਲੜਾਈ ਦੇ ਵਿੱਚ। ਜਿੱਥੇ ਅਸੀਂ ਆਪਣੇ ਬੱਚੇ ਪਾਲਦੇ ਹਾਂ, ਉਹਨਾਂ ਦੀ ਫੀਸ ਭਰਦੇ ਆ, ਮਾਤਾ ਪਿਤਾ ਦਾ ਆਪਾਂ ਹੋਰ ਦੇਖਭਾਲ ਕਰਦੇ ਆ, ਇਹ ਵੀ ਪਵਿੱਤਰ ਕਾਜ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਈਏ। ਇਹਨਾਂ ਹੀ ਸ਼ਬਦਾਂ ਨਾਲ ਜਿੱਥੇ ਤੁਹਾਡਾ ਧੰਨਵਾਦ ਆ, ਸਾਡੀ ਟੀਮ ਥੋੜ੍ਹੇ ਚਿਰ ਦੇ ਵਿੱਚ ਤੁਹਾਡਾ ਪੈਨਲ ਬਣਾ ਕੇ ਤੁਹਾਨੂੰ ਦਊਗੀ ਤੇ ਉਹ ਤੁਹਾਡੀ ਸਲਾਹ ਨਾਲ ਬਣੂਗਾ। ਅਸੀਂ ਇਹ ਨਹੀਂ ਹੈਗਾ ਵੀ ਪਰਚੀ ਦੇ ਸੁਖਬੀਰ ਵਾਂਗੂ ਜੇਬ ਚੋਂ ਪ੍ਰਧਾਨ ਕੱਢਦੇ ਆ। ਤੁਹਾਡੇ ਦੋ ਦੋ ਇੱਕ ਇੱਕ ਬੰਦੇ ਲਵਾਂਗੇ ਹਰੇਕ ਰੇਂਜ ਦੇ ਵਿੱਚੋਂ। ਉਹ ਜਿਹੜੀ ਟੀਮ ਬਣਾ ਕੇ ਉਹ ਤੁਸੀਂ ਦੇਣਾ ਰੇਂਜਾਂ ਤੋਂ ਵੀ ਸਾਡੇ ਦੋ ਆਹ ਲੈ ਲਾ ਜਰਾ, ਦੋ ਆਹ ਰੇਂਜ ਚੋਂ ਲੈ ਲਓ। ਉਹ ਜਿੱਦਾਂ ਦਾ ਬਣਾਉਣਗੇ ਉੱਦਾਂ ਬਣਾਵਾਂਗੇ, ਫੇਰ ਤੁਹਾਨੂੰ ਉਹ ਕਰਾਂਗੇ, ਕਿਉਂਕਿ ਸਾਨੂੰ ਇਹ ਪਤਾ ਹੈਗਾ ਵੀ ਜੇ ਤੁਹਾਡੇ ਕੰਨੀ ਪਿੱਠ ਕਰ ਲਈ, ਤੁਸੀਂ ਛੱਡ ਜਾਓਗੇ। ਉਹ ਸੁਖਬੀਰ ਤੋਂ ਯਾਦ ਆ ਗਿਆ, ਸੁਖਬੀਰ ਨੇ ਸੜਕਾਂ ਬਣਾਤੀਆਂ, ਪੁਲ ਬਣਾਤੇ, ਪਾਣੀ 'ਚ ਬੱਸਾਂ ਚੱਲਣ ਲਾਤੀਆਂ, ਪਰ ਪੰਥ ਵੱਲ ਪਿੱਠ ਕਰ ਲਈ। ਹੁਣ ਪੰਥ ਨੇ ਸੁਖਬੀਰ ਕੰਨੀ ਪਿੱਠ ਕਰ ਲਈ। ਹੁਣ ਸੁਖਬੀਰ ਕਹਿੰਦਾ, ਪੰਥ ਵਾਲੇ ਉੱਠੋ, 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 ਪੰਥ ਸਤਿ ਸ੍ਰੀ ਅਕਾਲ ਕਰ ਗਿਆ। ਅਸੀਂ ਬਕਾਇਦਾ ਤੌਰ ਤੇ ਤੁਹਾਡੀ ਸਲਾਹ ਨਾਲ ਹਰੇਕ ਕੰਮ ਕਰਨਾ ਚਾਹੁੰਦੇ ਹਾਂਗੇ, ਤੁਹਾਡੀ ਹਰੇਕ ਲੜਾਈ ਤੁਹਾਡੇ ਸਹਿਯੋਗ ਨਾਲ ਲੜਨਾ ਚਾਹੁੰਦੇ ਹਾਂਗੇ। ਤਾਂ ਹੀ ਸਾਡਾ ਇਹ ਸਿਸਟਮ ਹੈਗਾ। ਰੇਂਜਾਂ ਦੀਆਂ ਚੋਣਾਂ, ਫਿਰ ਮੰਡਲ ਦੀ ਚੋਣ, ਫਿਰ ਸਰਕਲ ਦੀ, ਫਿਰ ਪੰਜਾਬ ਦੀ ਕਰਾਉਣ ਜਾਂਦੇ ਆ, ਨਹੀਂ ਉੱਤੋਂ ਪ੍ਰਧਾਨ ਥਾਪ ਦਿੰਦੇ। ਇਸ ਕਰਕੇ ਮੇਰੀ ਬੇਨਤੀ ਹੈ ਜੀ ਵੀ ਜਿੱਥੇ ਸਿਸਟਮ ਇੰਨੇ ਵਧੀਆ ਢੰਗ ਨਾਲ ਚੱਲ ਰਿਹਾ, ਸਾਡੀ ਫੈਡਰੇਸ਼ਨ ਦੇ ਵਿੱਚ ਹੀ ਹੁੰਦਾ, ਹੋਰਾਂ 'ਚ ਹੁੰਦਾ ਨਹੀਂ। ਹੋਰਾਂ ਸਾਰੇ ਕਲਾਸ 4 'ਚ ਨੇ, ਸਾਰੇ ਦਲ 'ਚ ਨੇ, ਕਰਮਚਾਰੀ ਦਲ, ਸਾਰੇ ਭਲਾਈ ਦਲ, ਇੱਦਾਂ ਦੀਆਂ ਜਥੇਬੰਦੀਆਂ ਨੇ, ਤੁਹਾਡੇ ਤੋਂ ਪੜ੍ਹੇ ਲਿਖੇ ਮੁੰਡੇ ਜਾਣਦੇ ਨੇ, ਸਭ ਨੇ ਬਣਾਈਆਂ ਹੋਈਆਂ ਨੇ। ਉਹ ਅਗਲਾ ਇੱਕ ਪ੍ਰਧਾਨ ਹੋ ਜਾਂਦਾ, ਬਾਕੀ ਚੇਲੇ ਜਾਣਗੇ। ਅਸੀਂ ਹਰੇਕ ਨੂੰ ਦਿੱਤਾ ਹੋਇਆ ਵੀ ਜੰਗਲਾਤ ਵਾਲੇ ਆਪਣੇ ਮਸਲੇ ਆਪ ਹੱਲ ਕਰਨ, ਨਾਨ ਗਜ਼ਟਿਡ ਫਾਰੈਸਟ ਵਾਲੇ ਆਪਣੇ ਕਰਨ, ਟੀਚਰ ਆਪਣੇ ਕਰਨ, PWD ਵਾਲੇ ਆਪਣੇ ਕਰਨ, ਮਿਡ ਡੇ ਮੀਲ ਵਾਲੀਆਂ ਬੀਬੀਆਂ ਆਪਣੇ ਕਰਨ। ਇਸ ਕਰਕੇ ਬਹੁਤ ਵਧੀਆ ਕਾਰਜ ਆ। ਇਹਦੇ ਵਾਸਤੇ ਜਿੱਥੇ ਜਾਗਰੂਕ ਹੋਣ ਵਾਸਤੇ ਇੱਕ ਹੀ ਗੱਲ ਕਹਿ ਕੇ ਗੱਲ ਕਰੂੰਗਾ ਮੈਂ ਆਪਣੀ। ਥੋੜ੍ਹਾ ਜਿਹਾ ਪੜ੍ਹਨ, ਜਿੱਥੇ ਸੁਣਨ ਦੀ ਲੋੜ ਆ, ਪੜ੍ਹਨ ਦੀ ਲੋੜ ਆ। ਅਸੀਂ ਮੁਲਾਜ਼ਮ, ਅਸੀਂ ਪੇਪਰ ਕੱਢਦੇ ਹਾਂ ਮੁਲਾਜ਼ਮ ਲਹਿਰ। ਕੋਸ਼ਿਸ਼ ਕਰੋ, ਜਿਹੜੇ ਪੜ੍ਹੇ ਲਿਖੇ ਮੁੰਡੇ ਨੇ, ਉਹਨੂੰ ਪੜ੍ਹਨ ਦੀ ਕੋਸ਼ਿਸ਼ ਕਰੋ। ਉਹਦੇ ਵਿੱਚ ਤੁਹਾਡੀ ਨੀਤੀ ਆ ਜਾਂਦੀ ਆ ਵੀ 60 ਸਾਲ ਵਾਲੇ ਬਾਰੇ ਕੀ ਕਰਨਾ ਹੈਗਾ, ਆ ਜਿਹੜਾ ਸਰਕਾਰ ਪੱਕੇ ਕਰ ਰਹੀ ਹੈ, ਇਹਦੇ ਬਾਰੇ ਕੀ ਕਰ ਰਿਹਾ, 2004 ਤੋਂ ਪੈਨਸ਼ਨ ਵਾਲੇ ਤੇ ਕੀ ਕਰ ਰਿਹਾ, ਉਹਨੂੰ ਪੜ੍ਹਨ ਦੀ ਕੋਸ਼ਿਸ਼ ਕਰੋ। ਇਹਨਾਂ ਹੀ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਥੇ ਹੀ ਬੈਠੇ ਰਹੋ, ਤੁਹਾਨੂੰ ਚਾਹ ਵੀ ਪਿਆਵਾਂਗੇ। ਲੱਡੂ ਸ਼ਾਇਦ ਮੈਨੂੰ ਲੱਗਦਾ ਪਤਾ ਨਹੀਂ ਖਵਾਉਣਗੇ ਚੋਣ ਵਾਲੇ, ਪਤਾ ਨਹੀਂ ਨਾ, ਇਹਨਾਂ ਦਾ ਪਤਾ ਨਹੀਂ ਹੈਗਾ। ਮੈਂ ਖਵਾਉਣੇ ਚਾਹੀਦੇ ਤੇ ਨਵਾਂ ਪ੍ਰਧਾਨ ਬਣੂ, ਉਹਨੂੰ ਕਹਿੰਦਾ ਮੈਂ ਨਹੀਂ ਜੁਰਮਾਨਾ ਲਾਵਾਂਗੇ। ਇਸ ਕਰਕੇ ਇੱਥੇ ਹੀ ਬਹਿ ਜਾਓ, 5-7 ਮਿੰਟ ਦੇ ਵਿੱਚ ਤੁਹਾਨੂੰ ਚਾਹ ਵੀ ਆਉਂਦੀ ਆ ਤੇ ਤੁਹਾਡੀ ਅਗਲੀ ਟੀਮ ਵੀ ਤੁਹਾਨੂੰ ਪੇਸ਼ ਕਰਾਂਗੇ। ਜਿੱਥੇ ਮੈਂ ਤੁਹਾਡਾ ਧੰਨਵਾਦ ਕਰਦਾ, ਸਾਡੀ ਭਰਾਤਰੀ ਜਥੇਬੰਦੀ ਸਹੋਤਾ ਜੀ, ਅਮਰਿੰਦਰ ਜੀ ਆਏ ਨੇ, ਸਾਡੇ ਫੈਡਰੇਸ਼ਨ ਵਾਲੇ ਸਾਥੀ ਆਏ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਸਮੇਂ 'ਚ ਉਮੀਦ ਕਰਦਾ ਵੀ ਇਸ ਤਰ੍ਹਾਂ ਤੁਹਾਨੂੰ ਸਲਾਹ ਦਿੰਦੇ ਰਹਿਣਗੇ, ਤੁਹਾਨੂੰ ਸ਼ੁਭ ਕਾਮਨਾ ਦਿੰਦੇ ਰਹਿਣਗੇ, ਤਾਂ ਕਿ ਜੰਗਲਾਤ ਦਾ ਜਿਹੜਾ ਕੰਮ ਹੈਗਾ ਉਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ। ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਜਨਤਾ।
ਬਹੁਤ ਬਹੁਤ ਧੰਨਵਾਦ ਸਾਡੇ ਪ੍ਰਧਾਨ ਬੇਲੂ ਮਾਜਰਾ ਜੀ ਦਾ, ਜੋ ਕਿ ਸਾਡੇ ਜੰਗਲਾਤ ਵਰਕਰ ਯੂਨੀਅਨ ਦੇ ਮੁੱਖ ਸਲਾਹਕਾਰ ਨੇ। ਸ਼ੁਰੂ ਦੇ ਵਿੱਚ ਜੋ ਵੀ ਕਿਤੇ ਪੰਜਾਬ ਦੇ ਕੋਈ ਪ੍ਰੋਗਰਾਮ ਕਰਨ ਤੇ ਇਹਨਾਂ ਦੀ ਪਹਿਲਾਂ ਰਾਏ ਲਈ ਜਾਂਦੀ ਆ। ਸੋ ਸਾਥੀਓ, ਪ੍ਰਧਾਨ ਜੀ ਦੱਸ ਕੇ ਗਏ ਨੇ, ਵਾਕਈ ਸਾਥੀਓ ਇੱਕੋ ਇੱਕ ਜਥੇਬੰਦੀ ਆ, ਜੰਗਲਾਤ ਵਰਕਰ ਯੂਨੀਅਨ ਪੰਜਾਬ ਆ। ਸੋ ਸਾਥੀਓ ਨੂੰ ਬੇਨਤੀ ਕਰਦਾ ਵੀ ਉੱਠੋ ਨਾ, ਕਿਉਂਕਿ ਸਮਾਂ ਬਸ ਥੋੜ੍ਹਾ ਥੋੜ੍ਹਾ 10-15 ਮਿੰਟ ਤੁਹਾਡੇ ਹੋਰ ਲੈਣੇ, ਤੁਹਾਨੂੰ ਚਾਹ ਵੀ ਮਿਲਣਗੇ, ਲੱਡੂ ਵੀ ਮਿਲਣਗੇ। ਤੇ ਇੱਥੇ ਹੀ ਬੈਠੇ ਰਹੋ ਸਾਥੀਓ, ਪੈਨਲ ਪ੍ਰਧਾਨ ਜੀ ਜਾਣਗੇ, ਬਣਾ ਕੇ ਲਿਆਉਣਗੇ। ਤੇ ਜਿਹੜੀ ਗੱਲ ਕਰਦੇ ਤੇ ਸਾਥੀਓ ਪ੍ਰਧਾਨ ਜੀ ਦੱਸ ਕੇ ਕਹਿੰਦੇ ਕੁਝ ਜਥੇਬੰਦੀਆਂ ਨੇ ਪ੍ਰੋਗਰਾਮ ਦੇਤਾ ਆ ਪਟਿਆਲੇ ਦੇ ਵਿੱਚ ਵੀ 60 ਸਾਲਾਂ ਦੇ ਵਾਸਤੇ ਹੀ ਲੜਾਂਗੇ। ਸੋ ਸਾਥੀਓ, ਪਟਿਆਲੇ ਦੇ ਵਿੱਚ ਲੜ ਕੇ ਕੱਖ ਨਹੀਂ ਮਿਲਣਾ। ਇੱਕੋ ਇੱਕ ਜਥੇਬੰਦੀ ਆ ਜੰਗਲਾਤ ਵਰਕਰ ਯੂਨੀਅਨ ਪੰਜਾਬ ਨੇ ਪ੍ਰੋਗਰਾਮ ਦੇਤਾ। ਮੈਂ ਫੈਡਰੇਸ਼ਨ ਸਾਥੀ ਨੂੰ ਦੱਸਣਾ ਚਾਹੁੰਦਾ, ਪੰਜਾਬ ਨਾਨ ਗਜ਼ਟਿਡ ਸੂਬਾ ਪ੍ਰਧਾਨ ਨੂੰ ਦੱਸਣਾ ਚਾਹੁੰਦਾ ਵੀ 28 ਜਨਵਰੀ ਦਾ ਪ੍ਰਧਾਨ ਮੁੱਖ ਵਣਪਾਲ ਮੋਹਾਲੀ ਦੇ ਵਿੱਚ ਰੋਸ ਰੈਲੀ ਕੀਤੀ ਜਾ ਰਹੀ ਆ। ਉਹ 60 ਸਾਲਾਂ ਦੇ ਵਿੱਚ ਜਿਹੜੇ ਕੰਮਾਂ ਦੇ ਉੱਪਰ ਪ੍ਰਧਾਨ ਮੁੱਖ ਵਣਪਾਲ ਨੇ ਕੰਮਾਂ ਤੇ ਕੱਟ ਲਾਇਆ, ਉਹਦੇ ਸਬੰਧ ਵਿੱਚ 28 ਜਨਵਰੀ ਨੂੰ ਇਸੇ ਤਰ੍ਹਾਂ ਆਪਾਂ ਨੇ ਜਿਵੇਂ ਅੱਜ ਇਕੱਤਰ ਹੋਏ ਆ, ਆਪਾਂ ਵੱਧ ਚੜ੍ਹ ਕੇ ਇਸ ਤੋਂ ਵੱਧ ਆਪਦੇ ਹੋ ਸਕਦਾ ਆਪਣਾ ਪਰਿਵਾਰ ਦੇ ਇੱਕ ਇੱਕ ਮੈਂਬਰ ਲੈ ਕੇ ਜਾਣਾ। 28 ਜਨਵਰੀ ਨੂੰ ਆਪਾਂ ਚੰਡੀਗੜ੍ਹ ਦੇ ਮੋਹਾਲੀ ਦੇ ਵਿੱਚ ਰੈਲੀ ਕਰਨੀ ਆ ਸਾਥੀਓ। ਸੋ ਸਾਥੀਓ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਹੁਣ ਸਾਥੀਓ ਬੇਨਤੀ ਕਰੂੰਗਾ ਰੇਂਜਾਂ ਦੇ ਪ੍ਰਧਾਨ ਸਕੱਤਰਾਂ ਨੂੰ ਵੀ ਆਪਦੀ ਰੇਂਜ ਦੇ ਵਿੱਚੋਂ ਦੋ ਦੋ ਬੰਦੇ, ਇੱਧਰ ਲਖਵਿੰਦਰ ਖਾਨਪੁਰ ਜੀ ਬੈਠੇ ਨੇ, ਇਹਨਾਂ ਨੂੰ ਆਪਣੀ ਲਿਸਟ ਦੇ ਦਿਓ ਵੀ ਜਿਹੜੇ ਆਪਣੇ ਜ਼ਿਲ੍ਹੇ ਦੇ ਵਿੱਚ ਕਮੇਟੀ ਦੇ ਵਿੱਚ ਚੁਣਨੇ ਨੇ, ਉਹ ਦੋ ਦੋ ਬੰਦੇ ਹਰੇਕ ਰੇਂਜ ਦੇ ਵਿੱਚੋਂ। ਪ੍ਰਧਾਨ ਸਕੱਤਰਾਂ ਨੂੰ ਬੇਨਤੀ ਆ ਵੀ ਲਿਖ ਕੇ ਦੇ ਦਿਓ ਵੀ ਸਾਡੇ ਆਹ ਸਾਥੀ ਹੋਣਗੇ। ਪਰ ਸਾਥੀਓ, ਇੱਕ ਬੇਨਤੀ ਕਰਦਾ ਵੀ ਉਹ ਸਾਥੀ ਕੰਮ ਵਾਲੇ ਹੋਣ, ਐਦਾਂ ਨਾ ਹੋਣਾ ਵੀ ਫੋਨ ਕਰੀਏ ਨਾ ਫੋਨ ਚੱਕਣ। ਜਿਵੇਂ ਸਵੇਰੇ ਉਰੇ ਆ ਕੇ ਸਾਨੂੰ ਖੁਦ ਆ ਕੇ 9 ਵਜੇ ਝਾੜੂ ਪਾਚਾ ਲਾ ਕੇ ਤਾਂ ਉਰੇ ਅੱਜ ਦਰੀਆਂ ਖੁਦ ਆਪ ਆ ਕੇ ਕਰਨੀਆਂ ਪਈਆਂ। ਪਰ ਸਾਥੀਓ, ਬੇਨਤੀ ਕਰਦਾ ਤੁਹਾਨੂੰ ਵੀ ਜੇ ਲੜਾਂਗੇ ਤਾਂ ਸੰਘਰਸ਼ ਕਰਾਂਗੇ ਤਾਂ ਪੱਕੇ ਵੀ ਹੋਵਾਂਗੇ। ਇਸ ਕਰਕੇ ਮੇਰੀ ਬੇਨਤੀ ਹੈ ਵੀ ਰੇਂਜਾਂ ਦੇ ਵਿੱਚੋਂ ਦੋ ਦੋ ਸਾਥੀ, ਲਖਵਿੰਦਰ ਖਾਨਪੁਰ ਜੀ ਬੈਠੇ, ਲਿਖ ਕੇ ਦੇ ਦਿਓ ਤਾਂ ਉਹਦੇ ਵਿੱਚ, ਪਰ ਹੋਣ ਕੰਮ ਵਾਲੇ, ਜੇ ਉਹਨਾਂ ਨੂੰ ਬੁਲਾਉਣ ਤਾਂ ਉਹ ਆਉਣ ਬਸ। ਇਸ ਕਰਕੇ ਮੇਰੀ ਬੇਨਤੀ ਹੈ ਸਾਥੀਓ, ਤੁਸੀਂ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਫੈਡਰੇਸ਼ਨ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਪੰਜਾਬ ਨਾਨ ਗਜ਼ਟਿਡ ਫੋਰੈਸਟ ਯੂਨੀਅਨ ਦਾ ਵੀ ਬਹੁਤ ਧੰਨਵਾਦ, ਜਿਹੜੇ ਕਿ ਸਾਥੀ ਸਾਡੇ ਕੋਲ ਆਏ ਨੇ। ਸੋ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਵੀ 10-15 ਮਿੰਟ ਦੇ ਵਿੱਚ ਜਿਹੜੀ ਆਪਣੀ ਚੋਣ ਹੋ ਜਾਣੀ ਆ, ਉਸ ਤੋਂ ਬਾਅਦ ਨਾਲ ਦੀ ਨਾਲ ਆਪਾਂ ਸਰਕਲ ਦੀ ਵੀ ਚੋਣ ਕਰਨੀ ਆ। ਮੈਂ ਸਟੇਜ ਤੇ ਬੈਠੇ ਨੇ ਸਾਥੀ ਸਤਨਾਮ ਜੀ ਨੂੰ ਤੇ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਉਹ ਵੀ ਆਪਣਾ ਇੱਕ ਪੈਨਲ ਬਣਾ ਲੈਣ, ਜਿਹੜੀ ਆਪਣੇ ਸਰਕਲ ਦੀ ਕਮੇਟੀ ਬਣਾਉਣੀ ਆ। ਸੋ ਮੇਰੀ ਬੇਨਤੀ ਹੈ ਸਾਰੇ ਸਾਥੀਆਂ ਨੂੰ ਵੀ 10 ਕੁ ਮਿੰਟ ਦਾ ਸਮਾਂ ਥੋੜ੍ਹਾ ਹੋ ਲੈਣਾ, ਉਸ ਤੋਂ ਬਾਅਦ ਆਪਾਂ ਜਿਹੜੇ ਅਗਲੀ ਕਮੇਟੀ ਜਿਹੜੀ ਬਣਾਵਾਂਗੇ, ਬਣਾ ਕੇ ਫਿਰ ਆਪਾਂ ਚਾਹ ਦਾ ਜਿਹੜਾ ਪ੍ਰੋਗਰਾਮ ਲੰਗਰ ਪਾਣੀ ਉਹ ਛਕਾਵਾਂਗੇ। ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜਿੱਤਣਾ ਲੋਕਾਂ ਦੀ।